ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, Dashmesh Fauj Rangreta Dal ਚੇਅਰਮੈਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਮੈਂ ਕੋਈ ਵੀਡੀਓ ਪਾਉਣਾ ਤਾਂ ਉਹਦੇ ਥੱਲੇ ਜਿਹੜੇ ਕਮੈਂਟ ਹੈ ਬਹੁਤ ਆਉਂਦੇ ਨੇ, ਤਾਂ ਕਮੈਂਟਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੋਕ ਨੇ ਉਹ ਸਵਾਲ ਉਠਾਉਂਦੇ ਨੇ, ਤਾਂ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦਵਾਂਗੇ, ਕਿਉਂਕਿ ਉਹ ਪਹਿਲਾ ਸਮਾਂ ਸੀ ਜਦੋਂ ਕਿਸੇ ਪ੍ਰਚਾਰਕ ਨੇ ਸਟੇਜ ਤੇ ਬੋਲ ਕੇ ਚਲੇ ਜਾਣਾ ਤੇ ਸਾਡੇ ਸਮਾਜ ਨੇ ਉਹੀ ਸੱਚ ਮੰਨ ਲੈਣਾ। ਅਸੀਂ ਇਤਿਹਾਸ ਪੜ੍ਹਦੇ ਹਾਂ, ਜਿੱਥੇ ਅਸੀਂ ਆਪਣਾ ਇਤਿਹਾਸ ਪੜ੍ਹਦੇ ਹਾਂ, ਉੱਥੇ ਅਸੀਂ ਹੋਰਾਂ ਲੇਖਕਾਂ ਦਾ ਵੀ ਇਤਿਹਾਸ ਪੜ੍ਹਦੇ ਹਾਂ। ਤੇ ਕਈ ਜਿਹੜੇ ਮੰਦਬੁੱਧੀ ਲੋਕ ਨੇ ਉਹ ਕਮੈਂਟਾਂ ਦੇ ਵਿੱਚ ਜਾਤ ਚੋਰ ਸਾਨੂੰ ਲਿਖਦੇ ਨੇ, ਇਤਿਹਾਸ ਚੋਰ ਲਿਖਦੇ ਨੇ, ਅਜੇ ਕਿ ਇਹਨਾਂ ਦਾ ਜਿਹੜਾ ਇਤਿਹਾਸ ਹੈ ਉਹ ਜੱਗ ਜ਼ਾਹਰ ਆ। ਜੋ ਇਹਨਾਂ ਨੇ ਸਿੱਖ ਇਤਿਹਾਸ ਦੇ ਨਾਲ ਜੋ ਕਰਤੂਤਾਂ ਕੀਤੀਆਂ ਨੇ ਉਹ ਜੱਗ ਜ਼ਾਹਰ ਆ। ਸੋ ਦੱਸਣ ਦੀ ਲੋੜ ਨਹੀਂ। ਆਉਣ ਵਾਲੇ ਸਮਾਂ ਦੇ ਵਿੱਚ ਜੋ ਇਹਨਾਂ ਦੇ ਲੋਕਾਂ ਨੇ, ਇਹਨਾਂ ਦੇ ਪ੍ਰਚਾਰਕਾਂ ਨੇ, ਇਹਨਾਂ ਦੇ ਲੇਖਕਾਂ ਨੇ ਜੋ ਵੀ ਕੁਝ ਲਿਖਿਆ ਹੈ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ-ਹੌਲੀ ਸਾਰਾ ਅਸੀਂ ਲੈ ਕੇ ਆਵਾਂਗੇ। ਉਹ ਅਸੀਂ ਤੇ ਨਹੀਂ ਨਾ ਲਿਖ ਦਿੱਤਾ, ਜਾਂ ਸਾਡੇ ਪ੍ਰਚਾਰਕਾਂ ਨੇ ਤੇ ਨਹੀਂ ਬੋਲ ਦਿੱਤਾ, ਜਾਂ ਸਾਡੇ ਲੇਖਕਾਂ ਤੇ ਨਹੀਂ ਲਿਖਿਆ, ਉਹ ਤੁਹਾਡੇ ਹੀ ਲੇਖਕਾਂ ਨੇ ਲਿਖਿਆ ਹੈ ਤੇ ਉਹੀ ਜਿਹੜਾ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੁਸੀਂ ਕਿਸ ਤਰ੍ਹਾਂ ਸਾਨੂੰ ਜਾਤ ਚੋਰ ਦੱਸਦੇ ਜੋ, ਇਤਿਹਾਸ ਚੋਰ ਦੱਸਦੇ ਜੋ, ਇੱਥੋਂ ਤੱਕ ਇਹ ਸਾਰਾ ਕੰਮ ਜਿਹੜਾ ਹੈ ਚੋਰੀ ਕਚਾਰੀ ਵਾਲਾ ਜਿਹੜਾ ਕੰਮ ਹੈ, ਉਹ ਤੁਹਾਡੇ ਪ੍ਰਚਾਰਕਾਂ ਨੇ ਤੇ ਤੁਹਾਡੇ ਲੇਖਕਾਂ ਨੇ ਬਾਖੂਬੀ ਆਪਣਾ ਜਿਹੜਾ ਰੋਲ ਉਹ ਅਦਾ ਕੀਤਾ ਹੈ, ਸਾਨੂੰ ਦੱਸਣ ਦੀ ਲੋੜ ਨਹੀਂ ਹੈ। ਜਦ ਵੀ ਕਲਗੀ ਤੋੜੇ ਨੂੰ ਲੈ ਕੇ ਜਿਹੜਾ ਮਸਲਾ ਭਖਿਆ ਏ, ਤਾਂ ਇੱਥੋਂ ਤੱਕ ਇਹ ਜਿਹੜੀ ਤੀਜੀ ਧਿਰ ਹੈ ਘੜੰਮ ਚੌਧਰੀ, ਇਹਨਾਂ ਨੇ ਸਾਬਤ ਕਰਨ ਦੇ ਵਿੱਚ ਤੁਲੇ ਸੀ ਇਹਨਾਂ ਦੇ ਪ੍ਰਚਾਰਕ, ਇਹਨਾਂ ਦੇ ਲੇਖਕ ਤੇ ਇਹਨਾਂ ਦੇ ਜਿਹੜੇ ਇਹ ਜਾਅਲੀ ਪੇਜ, ਇਹਨਾਂ ਨੇ ਫੇਕ ਪੇਜ ਜਿਹੜੇ ਬਣਾ ਕੇ ਇਹ ਕਮੈਂਟ ਕਰਦੇ ਨੇ ਤੇ ਪੋਸਟਾਂ ਸ਼ੇਅਰ ਕਰਦੇ ਨੇ, ਤੇ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਸੀ ਕਿ ਕਲਗੀ ਤੋੜਾ ਭਾਈ ਸੰਤ ਸਿੰਘ ਨੂੰ ਮਿਲਿਆ ਏ। ਤਾਂ ਅਸੀਂ ਉਹ ਸਾਬਤ ਕਰ ਦਿੱਤਾ ਕਿ ਜਿਹੜੇ ਇਹਨਾਂ ਨੇ ਸੰਗਤ ਸਿੰਘ, ਚਾਰ ਸੰਗਤ ਸਿੰਘ ਸੀ ਜਿਹੜੇ ਇਹਨਾਂ ਨੇ ਪੇਸ਼ ਕੀਤੇ, ਉਹ ਨਕਲੀ ਸੰਗਤ ਸਿੰਘ ਸੀ। ਨਾ ਉਹਨਾਂ ਦਾ ਕੋਈ ਪਿੰਡ, ਨਾ ਕੋਈ ਉਹਨਾਂ ਦਾ ਕੋਈ ਇਤਿਹਾਸ, ਉਹ ਅਸੀਂ ਸਾਬਤ ਕਰ ਦਿੱਤਾ ਹੈ। ਹੁਣ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗ ਗਿਆ ਹੈ। ਪਹਿਲਾਂ ਤਾਂ ਇਹ ਕਹਿ ਰਹੇ ਸੀ ਭਾਈ ਸੰਗਤ ਸਿੰਘ ਜਿਹੜੇ ਸੀ ਉਹ ਰਵਿਦਾਸੀਆ ਸਮਾਜ ਦੇ ਵਿੱਚੋਂ ਨੇ। ਹੁਣ ਇਹਨਾਂ ਨੇ ਯੂ ਟਰਨ ਮਾਰਦੇ ਹੋਏ ਇਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਬਾਬਾ ਸੰਗਤ ਸਿੰਘ ਜੀ ਹੈ ਉਹ ਲੁਬਾਣਾ ਸਮਾਜ ਦੇ ਵਿੱਚੋਂ ਆ ਤੇ ਉਹਨਾਂ ਨੂੰ ਕਲਗੀ ਤੋੜਾ ਦਿੱਤਾ ਏ। ਤੇ ਇੱਕ ਕਿਸੇ ਮੇਰੇ ਸੱਜਣ ਨੇ, ਮੈਂ ਤਾਂ ਸੱਜਣ ਕਵਾਂਗਾ ਕਿਉਂਕਿ ਉਹ ਸਾਨੂੰ ਆਪਣਾ ਉਹ ਭਾਵੇਂ ਵੱਡਾ ਦੁਸ਼ਮਣ ਸਮਝਣ, ਜੋ ਮਰਜ਼ੀ ਸਮਝਣ, ਅਸੀਂ ਆਪਣੇ ਦੁਸ਼ਮਣ ਨੂੰ ਵੀ ਆਪਣਾ ਮਿੱਤਰ ਸਮਝਦੇ ਹਾਂ, ਤਾਂ ਕਿ ਕਿਉਂਕਿ ਉਹ ਵੀ ਸਿੱਖ, ਅਸੀਂ ਵੀ ਸਿੱਖ, ਪਰ ਇੱਥੇ ਲੜਾਈ ਜਿਹੜੀ ਆ ਉਹ ਹੋਂਦ ਦੀ ਆ, ਕੋਈ ਜਾਤ ਦੀ ਲੜਾਈ ਨਹੀਂ, ਕੋਈ ਪਾਤ ਦੀ ਲੜਾਈ ਨਹੀਂ ਆ। ਜਿੱਥੇ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ ਸੀ ਕਿ ਭਾਈ ਸੰਗਤ ਸਿੰਘ ਜੀ ਨੂੰ ਪਹਿਲਾਂ ਇਹਨਾਂ ਨੇ ਰਵਿਦਾਸੀਆ ਸਮਾਜ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਉਹ ਤੱਥ ਪੇਸ਼ ਕੀਤੇ ਤਾਂ ਇਹਨਾਂ ਨੇ ਯੂ ਟਰਨ ਮਾਰ ਲਿਆ। ਯੂ ਟਰਨ ਮਾਰ ਕੇ ਇਹਨਾਂ ਨੇ ਇਹ ਸਾਬਤ ਕਰਨ ਦੀ ਹੁਣ ਕੋਸ਼ਿਸ਼ ਕਰ ਰਹੇ ਆ ਕਿ ਬਾਬਾ ਸੰਤ ਸਿੰਘ ਜਿਹੜਾ ਹੈ ਉਹ ਲੁਬਾਣਾ ਸਮਾਜ ਦੇ ਵਿੱਚੋਂ ਆ। ਤੇ ਇੱਕ ਅੱਜ ਕਿਸੇ ਸੱਜਣ ਨੇ ਇੱਕ ਮੈਨੂੰ ਵੀਡੀਓ ਭੇਜੀ ਹੈ ਕਿ ਉਸ ਵੀਡੀਓ ਦੇ ਵਿੱਚ ਇਹ ਦਰਸਾਇਆ ਜਾ ਰਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਹੱਥ ਲਿਖਤ ਇੱਕ ਹੁਕਮਨਾਮਾ ਜਿਹੜਾ ਹੈ ਉਹ ਜਾਰੀ ਕੀਤਾ ਸੀ। ਮੈਨੂੰ ਇੱਕ ਗੱਲ ਇੱਥੇ ਸਮਝ ਨਹੀਂ ਆਉਂਦੀ, ਅਜੇ ਤਾਂ ਕੱਚੀ ਗੜੀ ਦਾ ਜਿਹੜਾ ਜੰਗ ਯੁੱਧ ਹੋਣਾ ਹੈ ਤੇ ਉਹ ਤੋਂ ਪਹਿਲਾਂ ਜਿਹੜਾ ਕਲਗੀ ਤੋੜਾ ਕਿੱਦਾਂ ਬਾਬਾ ਸੰਤ ਸਿੰਘ ਨੂੰ ਦੇ ਦਿੱਤਾ? ਤੇ ਦੂਜੀ ਗੱਲ ਹੈ ਕਿ ਜਦੋਂ ਸਰਸਾ ਪਾਰ ਕਰਦੇ ਨੇ ਗੁਰੂ ਮਹਾਰਾਜ, ਤਾਂ ਉੱਥੇ ਕਾਫੀ ਸਿੱਖਾਂ, ਜਿਹੜੇ ਸਿੱਖ ਸੀ ਗੁਰੂ ਮਹਾਰਾਜ ਦੇ, ਉਹ ਵੀ ਵਿਛੜ ਜਾਂਦੇ ਨੇ, ਗੁਰੂ ਮਹਾਰਾਜ ਦਾ ਪਰਿਵਾਰ ਵੀ ਵਿਛੜ ਜਾਂਦਾ ਹੈ, ਤਾਂ ਗੁਰੂ ਮਹਾਰਾਜ ਦੇ ਮਹਿਲ ਵੀ ਵਿਛੜ ਜਾਂਦੇ ਨੇ। ਤੇ ਇਸ ਕਰਕੇ ਜਿਹੜਾ ਉਹ ਵਿਛੋੜਾ ਪੈ ਜਾਂਦਾ ਹੈ ਤੇ ਉਹ ਸਰਸਾ ਦੇ ਭੇਟ ਜਿਹੜਾ ਹੈ ਬਹੁਤ ਸਾਰਾ ਜਿਹੜਾ ਇਤਿਹਾਸ ਗੁਰੂ ਮਹਾਰਾਜ ਨੇ ਜਿਹੜਾ ਲਿਖਤ ਜਿਹੜੇ ਗ੍ਰੰਥ ਸੀ ਗੁਰੂ ਮਹਾਰਾਜ ਦੇ, ਉਹ ਸਰਸਾ ਦੇ ਭੇਟ ਚੜ੍ਹ ਜਾਂਦੇ ਨੇ। ਤਾਂ ਇਹ ਜਿਹੜਾ ਹੁਕਮਨਾਮਾ ਹੈ, ਇਹ ਫਿਰ ਕਿੱਦਾਂ ਬਚ ਗਿਆ? ਤੇ ਅਜੇ ਤੇ ਕੱਚੀ ਗੜੀ ਦਾ ਜੰਗ ਹੋਣਾ ਹੈ ਤੇ ਜੰਗ ਤੋਂ ਪਹਿਲਾਂ ਹੀ ਕਲਗੀ ਤੋੜਾ ਬਾਬਾ ਸੰਤ ਸਿੰਘ ਨੂੰ ਕਿੱਦਾਂ ਦੇ ਦਿੱਤਾ? ਇਸ ਕਰਕੇ ਇਹਨਾਂ ਨੂੰ ਜਦੋਂ ਉਧਰ ਦੇ ਜਿਹੜੇ ਤੱਥ ਪੇਸ਼ ਕੀਤੇ ਸੀ ਅਸੀਂ ਤੇ ਸਬੂਤਾਂ ਸਮੇਤ ਦੱਸਿਆ, ਤੇ ਇਹਨਾਂ ਨੇ ਹੁਣ ਯੂ ਟਰਨ ਮਾਰ ਕੇ ਤੇ ਇਹਨਾਂ ਨੇ ਬਾਬਾ ਸੰਤ ਸਿੰਘ ਨੂੰ ਲੁਬਾਣਾ ਪੇਸ਼ ਕਰ ਦਿੱਤਾ ਹੈ। ਸੋ ਇਹ ਵੀ ਇਹਨਾਂ ਦੀ ਜਿਹੜੀ ਚਾਲ ਹੈ, ਇਹ ਅਸੀਂ ਝੂਠੀ ਸਾਬਤ ਕਰ ਦਾਂਗੇ। ਇਸ ਕਰਕੇ ਲੜਾਈ ਨਾ ਜਾਤ ਦੀ ਏ, ਨਾ ਪਾਤ ਦੀ ਏ।
ਲੜਾਈ ਹੋਂਦ ਦੀ ਏ। ਸਾਡੀ ਹੋਂਦ ਨੂੰ ਇਹ ਖਤਮ ਕਰਨਾ ਚਾਹੁੰਦੇ ਨੇ ਤੇ ਇਹ ਆਪਣੇ ਮਨਸੂਬਿਆਂ 'ਚ ਹੁਣ ਕਾਮਯਾਬ ਨਹੀਂ ਹੋਣਗੇ, ਕਿਉਂਕਿ ਅੱਜ ਦਾ ਜਿਹੜਾ ਮਜ਼੍ਹਬੀ ਸਿੱਖ ਹੈ, ਨੌਜਵਾਨ ਹੈ, ਉਹ ਇਤਿਹਾਸ ਦੇ ਨਾਲ ਜੁੜ ਰਿਹਾ ਏ, ਉਹ ਇਤਿਹਾਸ ਪੜ੍ਹ ਰਿਹਾ ਏ। ਜਿੱਥੇ ਉਹ ਆਪਣਾ ਇਤਿਹਾਸ ਪੜ੍ਹਦਾ ਏ, ਉੱਥੇ ਉਹ ਹੋਰਾਂ ਲੇਖਕਾਂ ਦਾ ਇਤਿਹਾਸ ਵੀ ਪੜ੍ਹ ਰਿਹਾ ਏ। ਅੱਜ ਦਾ ਮਜ਼੍ਹਬੀ ਸਿੱਖ ਸੁਚੇਤ ਹੋ ਰਿਹਾ ਏ। ਸੋ ਇਹੋ ਜਿਹੀਆਂ ਜਿਹੜੀਆਂ ਚਾਲਾਂ ਏ ਸ਼ੁਰੂ ਤੋਂ ਚੱਲਦੇ ਆ ਰਹੇ ਨੇ, ਇਹਨਾਂ ਨੂੰ ਅਸੀਂ ਹੁਣ ਕਾਮਯਾਬ ਨਹੀਂ ਹੋਣ ਦੇਵਾਂਗੇ। ਮੂੰਹ ਤੋੜਵਾਂ ਜਵਾਬ ਅਸੀਂ ਇਹਨਾਂ ਨੂੰ ਦਿੰਦੇ ਆਏ ਹਾਂ ਤੇ ਦਿੰਦੇ ਰਵਾਂਗੇ। ਮੈਂ ਮਜ਼੍ਹਬੀ ਸਿੱਖ ਵੀਰਾਂ ਨੂੰ ਇੱਕ ਬੇਨਤੀ ਕਰਦਾ, ਇੱਕ ਅਪੀਲ ਕਰਦਾ ਤੇ ਉਹਨਾਂ ਨੂੰ ਇਹੀ ਬੇਨਤੀ ਹੈ, ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਆਪਣਾ ਇਤਿਹਾਸ ਪੜ੍ਹੋ। ਜਿੱਥੇ ਆਪਣਾ ਇਤਿਹਾਸ ਪੜ੍ਹਦੇ ਜੋ, ਉੱਥੇ ਹੋਰਾਂ ਲੇਖਕਾਂ ਦਾ ਇਤਿਹਾਸ ਵੀ ਪੜ੍ਹੋ, ਤਾਂ ਕਿ ਇਹ ਜਿਹੜੇ ਲੋਕ ਕਮੈਂਟ ਕਰਦੇ ਨੇ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਤੁਸੀਂ ਦੇ ਸਕੋ। ਹੁਣ ਇਤਿਹਾਸ ਦੇ ਨਾਲ ਕੋਈ ਛੇੜਛਾੜ ਨਹੀਂ ਹੋਵੇਗੀ। ਹੁਣ ਇਤਿਹਾਸ ਦੇ ਨਾਲ ਇਨਸਾਫ ਹੋਵੇਗਾ। ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਇਹ ਭਾਵੇਂ ਜਾਤ ਪਾਤ ਦੇ ਨਾਲ ਜੋੜ ਰਹੇ ਨੇ, ਇਹ ਜੋੜੀ ਜਾਣ, ਪਰ ਲੜਾਈ ਸਾਡੀ ਹੋਂਦ ਦੀ ਏ। ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਕਲਗੀ ਤੋੜਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਨੂੰ ਮਿਲਿਆ ਹੈ, ਕਿਉਂਕਿ ਕੱਚੀ ਗੜ੍ਹੀ ਦੇ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਆ। ਜਿੱਥੇ ਇੱਕ ਸੱਜਣ ਨੇ ਜਿਹੜੀ ਵੀਡੀਓ ਭੇਜੀ ਆ, ਉਹਦੇ ਵਿੱਚ ਇਹ ਦੱਸ ਰਿਹਾ ਹੈ ਕਿ ਬਾਬਾ ਸੰਤ ਸਿੰਘ ਜੀ ਦਾ ਆਨੰਦਪੁਰ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੈ। ਤੇ ਮੈਂ ਉਹਨੂੰ ਇੱਕ ਗੱਲ ਯਾਦ ਕਰਵਾ ਦਾਂ ਕਿ ਜਿੱਥੇ ਆਨੰਦਪੁਰ ਸਾਹਿਬ ਦੇ ਵਿੱਚ ਬਾਬਾ ਸੰਤ ਸਿੰਘ ਦਾ ਦਰਬਾਰ ਬਣਿਆ ਹੈ ਨਾ, ਗੁਰਦੁਆਰਾ ਬਣਿਆ ਹੈ, ਉੱਥੇ ਹੀ ਤਪ ਸਥਾਨ ਬਾਬਾ ਜੀਵਨ ਸਿੰਘ ਜੀ ਦਾ ਵੀ ਹੈ ਕਿਲ੍ਹੇ ਦੇ ਨਾਲ। ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਹੁਣ ਜਿੰਨੇ ਮਰਜ਼ੀ ਤੁਸੀਂ ਘਚੋਲੇ ਪਾ ਲਓ, ਪਰ ਇਹ ਘਚੋਲੇ ਤੁਸੀਂ ਹੁਣ ਜ਼ਿਆਦਾਤਰ ਨਹੀਂ ਪਾ ਸਕੋਗੇ। ਸੋ ਮੈਂ ਮਜ਼੍ਹਬੀ ਸਿੱਖ ਸਮਾਜ ਨੂੰ ਬੇਨਤੀ ਕਰਦਾ, ਅਸੀਂ ਆਂ ਮਜ਼ਹਬੀ ਸਿੱਖ, ਆਪਣੇ ਮਜ਼ਹਬ ਦੇ ਪੱਕੇ। ਇਹ ਸਾਨੂੰ ਤਾਅਨੇ ਮਿਹਣੇ ਦਿੰਦੇ ਨੇ ਕਿ ਜਿਹੜਾ ਤੁਹਾਡਾ ਸਮਾਜ ਹੈ ਉਹ ਈਸਾਈਅਤ ਦੇ ਨਾਲ ਜੁੜ ਰਿਹਾ ਹੈ, ਈਸਾਈ ਧਰਮ ਨੂੰ ਅਪਣਾ ਰਿਹਾ ਹੈ। ਸੋ ਮੈਂ ਇੱਕ ਬੇਨਤੀ ਕਰਦਾ, ਇੱਕ ਅਪੀਲ ਕਰਦਾ ਹਾਂ, ਭੁੱਖੇ ਰਹਿ ਲਓ, ਪਰ ਆਪਣੇ ਧਰਮ ਦੇ ਨਾਲ ਜੁੜੇ ਰਹੋ। ਪਾਟੇ ਕੱਪੜੇ ਪਾ ਕੇ ਗੁਜ਼ਾਰਾ ਕਰ ਲਓ, ਪਰ ਆਪਣਾ ਧਰਮ ਨਾ ਛੱਡਿਓ, ਕਿਉਂਕਿ ਇਹ ਜਿਹੜਾ ਸਿੱਖ ਧਰਮ ਹੈ, ਸਿੱਖ ਪੰਥ ਹੈ, ਇਹ ਸਾਡੇ ਖੂਨ ਪਸੀਨੇ ਦੇ ਨਾਲ ਸਿੰਜਿਆ ਪੰਥ ਹੈ, ਇਹ ਸਾਡਾ ਆਪਣਾ ਪੰਥ ਹੈ।
ਤੇ ਇਸ ਕਰਕੇ ਆਪਣੇ ਪੰਥ ਦੇ ਬਣ ਕੇ ਰਹੋ, ਕਿਉਂਕਿ ਇਹ ਲੋਕ ਇਹ ਬਾਹਰੋਂ ਆਏ ਨੇ ਤੇ ਬਾਹਰੋਂ ਆ ਕੇ ਇਹਨਾਂ ਨੇ ਸਿੱਖੀ ਤੇ ਕਬਜ਼ਾ ਕਰ ਲਿਆ ਏ ਤੇ ਜਿਨ੍ਹਾਂ ਦੀਆਂ ਹੱਡੀਆਂ ਤੇ ਖੂਨ ਦਾ ਜਿੱਥੇ ਗਾਰਾ ਬਣਿਆ ਹੋਵੇ ਤੇ ਹੱਡੀਆਂ ਤੇ ਨੀਂਹ ਰੱਖੀ ਹੋਵੇ ਜਿਨ੍ਹਾਂ ਸਿੱਖਾਂ ਦੇ, ਤੇ ਉਹਨਾਂ ਨੂੰ ਇਹ ਗਦਾਰ ਦੱਸਦੇ ਨੇ, ਉਹਨਾਂ ਨੂੰ ਇਹ ਜਾਤ ਚੋਰ ਤੇ ਇਤਿਹਾਸ ਚੋਰ ਦੱਸਦੇ ਨੇ। ਸੋ ਇਹੋ ਇਹਨਾਂ ਦੀਆਂ ਇਹ ਜਿਹੜੀਆਂ ਚਾਲਾਂ ਨੇ, ਇਹ ਆਪਾਂ ਹੁਣ ਇਹਨਾਂ ਦੇ ਫੇਲ ਕਰਨੀਆਂ ਨੇ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਹੈ। ਸਗੋਂ ਤੁਸੀਂ ਅੰਮ੍ਰਿਤ ਛਕੋ, ਸਿੰਘ ਸਜੋ, ਸਿੱਖ ਪੰਥ ਦੇ ਨਾਲ ਜੁੜੋ। ਜਦੋਂ ਤੁਹਾਡੇ ਸਿਰਾਂ ਤੇ ਗੋਲ ਦਮਾਲੇ ਤੇ ਤੁਹਾਡੇ ਮੂੰਹ ਤੇ ਪ੍ਰਕਾਸ਼ ਕੀਤਾ ਹੋਇਆ ਦਾੜ੍ਹਾ ਜਦ ਇਹਨਾਂ ਨੂੰ ਨਜ਼ਰ ਆਵੇਗਾ ਤੇ ਇਹ ਆਪਣੇ ਆਪ ਹੀ ਜਿੱਥੋਂ ਆਏ ਉੱਥੇ ਤੁਰ ਜਾਣਗੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।